ਨਹੀਂ, ਇਹ ਸਰਕਾਰ ਨੂੰ ਉਹਨਾਂ ਨੇ ਹੱਥਾਂ 'ਚ ਲਿੱਤਾ ਹੈ। ਇਹ ਕੀ ਹੈ? ਇਹ ਕਿੱਥੋਂ ਦੀ ਗੁੰਡਾਗਰਦੀ ਹੈ? ਸਰਕਾਰ ਕਹਿ ਰਹੀ ਹੈ ਇਸ ਇਸ ਟਾਈਮ ਤੇ ਨਸ਼ਾ ਛੁਡਾਊ ਕੇਂਦਰ ਚੱਲ ਰਹੀ ਹੈ, ਗੁੰਡਾ ਛੁਡਾਊ ਕੇਂਦਰ ਕਿੱਥੇ ਹੈ? ਇਹ ਕੀ ਹੈ?
ਧਮਕੀਆਂ ਲਾ ਕੇ ਦਾਤਰ ਮਾਰ ਕੇ ਗਏ ਆ, ਉਹ ਤੇ ਗੁੰਡਾਗਰਦੀ ਰਾਜ ਕਰਨ ਦੇ। ਇੱਕ ਪੰਜਾਬ ਸਰਕਾਰ ਮੁਰਦਾਬਾਦ ਕਹਿੰਦੇ ਆਪਾਂ ਕਹਿੰਦੇ ਆ, ਠੀਕ ਹੈ। ਪੰਜਾਬ ਪੁਲਿਸ ਪੰਜਾਬ ਪੁਲਿਸ ਕੰਮ ਕਰਨਾ ਚਾਹੁੰਦੀ ਆ, ਪਰ ਸਰਕਾਰ ਕੰਮ ਨਹੀਂ ਕਰਨ ਦਿੰਦੀ। ਬਾਕੀ ਮੈਡਮ ਇਹ ਗੱਲ ਕਰਾਂ, ਪੰਜਾਬ ਪੁਲਿਸ ਕਾਰਵਾਈ ਪੂਰੀ ਕਰਨ ਦੀ ਹੈ। ਜਿਹੜੀ ਪੰਜਾਬ ਸਰਕਾਰ ਗਲਤ ਕੰਮ ਕਰਦੀ ਹੈ, ਗੁੰਡਾਗਰਦੀ ਸਰੇਆਮ ਬੰਦੇ ਪਾਲਣ ਦੀ ਹੈ।
ਪੰਜਾਬ ਵਿੱਚ ਗੁੰਡਾਗਰਦੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਆਏ ਦਿਨ ਗੋਲੀਆਂ ਚੱਲਣ ਦੇ ਤੇ ਕਤਲ ਕਰਨ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕੁਝ ਅਜਿਹਾ ਹੀ ਮਾਮਲਾ ਦੇਰ ਰਾਤ ਅੰਮ੍ਰਿਤਸਰ ਦੇ ਥਾਣਾ ਕੋਟ ਖਾਲਸਾ ਦੇ ਅਧੀਨ ਆਉਂਦੇ ਪ੍ਰੇਮ ਨਗਰ ਇਲਾਕੇ ਦੇ ਵਿੱਚ ਵਾਪਰਿਆ, ਜਿੱਥੇ ਇੱਕ ਪਾਨ ਸ਼ਾਪ ਤੇ ਕੋਲਡ ਡਰਿੰਕ ਦੀ ਦੁਕਾਨ ਕਰਨ ਵਾਲੇ ਕ੍ਰਿਸ਼ਨ ਕੁਮਾਰ ਨਾਂ ਦੇ ਵਿਅਕਤੀ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ। ਇਸ ਮੌਕੇ ਮ੍ਰਿਤਕ ਦੇ ਲੜਕੇ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਇਲਾਕੇ ਵਿੱਚ ਝਗੜਾ ਹੋਇਆ ਸੀ ਤੇ ਉਸ ਦਾ ਪਿਤਾ ਉਸ ਝਗੜੇ ਨੂੰ ਛੁਡਾਉਣ ਦੇ ਲਈ ਗਿਆ ਸੀ, ਜਿਸ ਤੋਂ ਬਾਅਦ ਉਸ ਦੇ ਪਿਤਾ ਨੇ ਦੋਵਾਂ ਧਿਰਾਂ ਦਾ ਰਾਜ਼ੀਨਾਮਾ ਕਰਵਾ ਦਿੱਤਾ ਤੇ ਉਹ ਚਲੇ ਗਏ। ਉਸ ਤੋਂ ਬਾਅਦ ਦੂਸਰੀ ਧਿਰ ਮਿੱਠੂ ਤੇ ਉਸ ਦੇ ਨਾਲ ਮੁੰਡੇ ਆਏ ਤੇ ਉਸ ਦੇ ਪਿਤਾ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਹਨਾਂ ਦਾ ਕਤਲ ਕਰ ਦਿੱਤਾ। ਇਸ ਮੌਕੇ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਤੇ ਜਿਹੜਾ ਧੱਕਾ ਆ ਬਹੁਤ ਗਲਤ ਹੋਇਆ। ਜਿਹੜੇ ਬੰਦੇ ਆਏ ਆ, ਧਮਕੀਆਂ ਲਾ ਕੇ ਦਾਤਰ ਮਾਰ ਕੇ ਗਏ ਆ, ਉਹ ਤੇ ਗੁੰਡਾਗਰਦੀ ਰਾਜ ਕਰਨ ਦੇ। ਇੱਕ ਪੰਜਾਬ ਸਰਕਾਰ ਮੁਰਦਾਬਾਦ ਕਹਿੰਦੇ ਆਪਾਂ ਕਹਿੰਦੇ ਆ, ਠੀਕ ਹੈ। ਇੱਕ ਆਮ ਪਾਰਟੀ ਆਈ ਹੈ, ਸਭ ਨਾਲ ਗੰਦੀ ਪਾਰਟੀ ਆਈ ਹੈ। ਦੂਜੇ ਨੰਬਰ ਤੇ ਸਾਡੀ ਪੁਲਿਸ ਨੂੰ ਫੋਨ ਕੀਤਾ, ਐਸਪੀ ਸਾਹਿਬ ਆਏ ਆ, ਡਿਪਟੀ ਸਾਹਿਬ ਆਏ ਆ, ਸਾਰੇ ਇੱਥੇ ਆਏ ਆ, ਪਰ ਆਪਾਂ ਪੁਲਿਸ ਦਾ ਧੰਨਵਾਦ ਕਰਦੇ ਆ। ਬਾਕੀ ਸਾਡੇ ਵੱਲੋਂ ਕੋਈ ਗੱਲ ਨਹੀਂ ਗੀ, ਬਾਕੀ ਆਪਾਂ ਪੰਜਾਬ ਪੁਲਿਸ ਦੇ ਨਾਲ ਆ, ਪਰ ਜਿਨ੍ਹਾਂ ਨੇ ਧੱਕਾ ਕੀਤਾ ਉਹਨਾਂ ਨੂੰ ਫਾਂਸੀ ਸਜ਼ਾ ਦੇਣੀ ਚਾਹੀਦੀ ਆ। ਜਿਹੜਾ ਮਰਜ਼ੀ ਗੁੰਡਾਗਰਦੀ ਰਾਜ ਕਰਨ ਦਾ ਇਸ ਟਾਈਮ।
ਪੁਰਾਣੀ ਰੰਜਿਸ਼ ਸੀ?
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਹੈ। ਉਹ ਬੰਦਾ ਛਡਾਣ ਆਇਆ, ਇੱਕ ਦਾਤਰ ਮਾਰ ਗਾਂਹ ਗਏ ਆ।
ਮੈਂ ਦੱਸਦਾ ਗੱਲ,
ਮੈਡਮ,
ਹਾਂਜੀ, ਇਹ ਬੇਟਾ ਨਾਲ ਦੱਸੋ ਜੀ।
ਮੈਂ ਦੱਸਦਾ, ਮੈਂ ਉਹਨਾਂ ਦਾ ਬੇਟਾ।
ਇਹ ਬੇਟਾ ਇਹਨਾਂ ਦਾ, ਇਹਨਾਂ ਦੀ ਤੁਸੀਂ ਪੂਰੀ ਪੂਰੀ ਗੱਲ ਸੁਣੋ।
ਕਾਰਨ ਆ ਬਣਿਆ ਜੇ ਕਿ ਉਹਨਾਂ ਨੇ ਰਾਜੀਨਾਮਾ ਕਰਾਇਆ ਜੀ ਉਹਨਾਂ ਦਾ, ਜਿਹੜੇ ਮੁੰਡੇ ਲੜੇ ਇਹਨਾਂ ਦੇ ਨਾਲ। ਗੱਲ ਹੋਈ, ਇੱਕ ਦੀਪੂ ਨਾਂ ਦਾ ਮੁੰਡਾ ਸਮੋਕਿੰਗ ਕਰਦੇ ਹੋਏ ਬਾਹਰ ਆਇਆ ਤੇ ਇਹਨਾਂ ਦੀ ਆਪਸੀ ਕੋਈ ਗੱਲ ਹੋਈ ਆਹ ਘਰ ਦੇ ਮੁੰਡੇ ਦੇ ਨਾਲ ਤੇ ਇਹ ਹੋ ਗਏ ਹੱਥੋਂ ਪਾਈ, ਠੀਕ ਜੇ। ਤੇ ਉਹ ਮੁੰਡਾ ਭੱਜਿਆ ਮੇਰੀ ਦੁਕਾਨ ਵੱਲ ਬਚਣ ਵਾਸਤੇ ਤੇ ਉਹਨੇ ਕੋਠੇ ਚਲਾ ਦਿੱਤੀਆਂ ਇੱਟਾਂ, ਠੀਕ ਜੇ। ਤੇ ਉਹ ਕੋਠੇ ਚੱਲੀ ਇੱਟ ਤੇ ਦੀਪੂ ਦੇ ਨਾ ਅੱਖ ਤੇ ਵੱਜੀ ਤੇ ਉਹ ਗਿਆ ਟਾਂਕੇ ਟੂੰਕੇ ਲਵਾ ਕੇ। ਬਾਅਦ ਚੋਂ ਜਿਹੜਾ ਦੀਪੂ ਮੁੰਡਾ ਸੀ, ਜਿਹੜਾ ਸਮੋਕਿੰਗ ਕਰਕੇ ਇਹਨਾਂ ਲੜਿਆ ਨਾ, ਉਹਨੇ ਮੁੰਡੇ ਇਕੱਠੇ ਕੀਤੇ, ਮੁੰਡੇ ਇਕੱਠੇ ਕਰਕੇ ਇਹਨੂੰ ਕੁੱਟਿਆ ਚੰਗਾ, ਠੀਕ ਜੇ। ਤੇ ਬਾਅਦ ਚੋਂ ਫਾਦਰ ਸਾਹਿਬ ਮੇਰੇ ਨੇ ਰਾਜੀਨਾਮਾ ਕਰਾਇਆ ਕਿ ਛੱਡੋ, ਗਲੀ ਮੁਹੱਲਾ ਹੈਗਾ, ਨਹੀਂ ਚੰਗਾ ਲੱਗਦਾ ਵਾ। ਤੇ ਜਦੋਂ ਰਾਤ ਸਾਢੇ ਦਸ ਵਜੇ ਪਾਪਾ ਨੇ ਮੇਰੇ ਨੇ ਸ਼ੋਪ ਬੰਦ ਕੀਤੀ ਤੇ ਇਹਨਾਂ ਦੇ ਘਰ ਗੱਲ ਕਰਨ ਦੇ ਸੀ, ਉਹ ਬਾਹਰ ਆ ਬੂਹੇ ਦੇ ਨਾਲ ਹੀ ਗੱਲ ਕਰਨ ਦੇ ਸੀ ਤੇ ਇਹਨਾਂ ਕੋਲ ਨਾ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ ਤੇ ਪਾਪਾ ਨੇ ਇਹਨਾਂ ਨੂੰ ਪਹਿਲਾਂ ਦਵਾਈ ਦਵਾਈ ਦੇ ਪੈਸੇ ਦਿੱਤੇ ਤੇ ਜਿਹੜੇ ਮਿੱਠੂ ਦੀ ਵਾਈਫ ਹੈਗੀ, ਉਹ ਗਈ ਦਵਾਈ ਲੈਣ ਆਪਣੇ ਮੁੰਡੇ ਵਾਸਤੇ, ਦਵਾਈ ਲੈ ਕੇ ਆਇਆ ਤੇ ਬਾਅਦ 'ਚੋਂ ਕਹਿੰਦੇ ਸਾਡੇ ਕੋਲ ਦੁੱਧ ਜੋਗੇ ਨਹੀਂ ਪੈਸੇ ਹੈਗੇ ਆ। ਤੇ ਜੀ ਫਿਰ ਪਾਪਾ ਨੇ ਪੰਜਾਹ ਰੁਪਏ ਕੱਢੇ, ਕਹਿੰਦੇ ਜਾ ਦੁੱਧ ਲੈ ਆ। ਤੇ ਪਾਪਾ ਨਾਲ ਜਿਹੜਾ ਮੁੰਡਾ ਸੀ ਉਹ ਦੁੱਧ ਲੈਣ ਲਈ ਗਿਆ ਹੀ ਆ ਤੇ ਮਿੱਠੂ ਦਾ ਮੁੰਡੇ ਨੇ ਉਹਨਾਂ ਨੂੰ ਧੱਕਾ ਮਾਰਿਆ, ਉਹ ਥੱਲੇ ਡਿੱਗ ਗਏ ਤੇ ਹਲੇ ਛੇਤੀ ਕਿੱਥੋਂ ਉੱਠਣ, ਉਹਨੇ ਲੈ ਕੇ ਦਾਤਰ ਉਹਨਾਂ ਦੇ ਸਿਰ 'ਤੇ ਮਾਰਨੇ ਸਟਾਰਟ ਕਰਤੇ।
ਇਹ ਦਾਤਰ ਕਿੰਨੇ ਮਾਰੇ ਆ?
ਦਾਤਰ ਮਿੱਠੂ ਦੇ ਮੁੰਡੇ ਨੇ ਮਾਰੇ ਆ।
ਕੋਈ ਨਾਮ ਉਹਨਾਂ ਦਾ ਪਤਾ ਹੈ ਤੁਹਾਨੂੰ?
ਨਾਮ ਆਪਾਂ ਇਹਨਾਂ ਨੂੰ ਬੁਲਾਉਂਦੇ ਨਹੀਂ ਨਾ ਹੈਗੇ।
ਪਰ ਮੈਡਮ ਇੱਕ ਗੱਲ ਕਵਾਂ ਜੀ, ਇਹ ਜਿਹੜੀ ਸਾਡੀ ਕੋਲ ਫੋਟੋਆਂ ਵੀ ਹੈਗੀਆਂ, ਸਭ ਕੁਝ ਸਬੂਤ ਹੈਗਾ। ਦੂਜੇ ਨੰਬਰ ਤੇ ਧੱਕਾ ਆ, ਠੀਕ ਹੈ। ਪੰਜਾਬ ਪੁਲਿਸ ਪੰਜਾਬ ਪੁਲਿਸ ਕੰਮ ਕਰਨਾ ਚਾਹੁੰਦੀ ਆ, ਪਰ ਪੰਜਾਬ ਪੁਲਿਸ ਕੰਮ ਨਹੀਂ ਚਾਹੁੰਦੀ ਆ, ਪਰ ਸਰਕਾਰ ਕੰਮ ਨਹੀਂ ਕਰਨ ਦਿੰਦੀ।
ਪੁਲਿਸ ਮੌਕੇ ਤੇ ਪਹੁੰਚੀ ਹੈ? ਕਿਸੇ ਨੂੰ ਅਰੈਸਟ
ਹਾਂਜੀ, ਮੌਕੇ ਤੇ ਪਹੁੰਚੀ ਹੈ ਪੰਜਾਬ ਪੁਲਿਸ, ਮੌਕੇ ਪਹੁੰਚੀ, ਏਸੀਪੀ
ਬਿਲਕੁਲ ਪਹੁੰਚੀ ਹੈ।
ਕਿਸੇ ਨੂੰ ਅਰੈਸਟ ਕੀਤਾ ਗਿਆ?
ਸਾਹਿਬ ਜਸਪਾਲ ਭਾਈ ਮੌਕੇ ਤੇ ਪਹੁੰਚੇ ਆ। ਪਰ ਆਪਾਂ ਬਹੁਤ ਧੰਨਵਾਦ ਕਰਦੇ ਆ, ਜਿਹੜੀ ਪੰਜਾਬ ਸਰਕਾਰ ਗਲਤ ਕੰਮ ਕਰਦੀ ਆ, ਗੁੰਡਾਗਰਦੀ ਸਰੇਆਮ ਬੰਦੇ ਪਾਲਣ ਦੀ ਆ।
ਪਰ ਦੇਖਣਾ ਹੋਏਗਾ ਕਿ ਇੱਕ ਕਤਲ ਕੀਤਾ ਜਾਂਦਾ ਹੈ ਕਿਸੇ ਹੋਰ ਦੀ ਲੜਾਈ ਵਿੱਚ, ਕਿੱਦਾਂ ਦਾ ਦੇਖ ਦੇਖਦੇ ਹੋ ਪੰਜਾਬ ਪੁਲਿਸ ਦੀ ਕਾਰਵਾਈ ਨੂੰ, ਜਾਂ ਲੱਗਦਾ ਹੈ ਤੁਹਾਨੂੰ ਕਾਰਵਾਈ ਹੋਏਗੀ?
ਬਾਕੀ ਮੈਡਮ ਇਹ ਗੱਲ ਕਹਾਂ, ਪੰਜਾਬ ਪੁਲਿਸ ਕਾਰਵਾਈ ਪੂਰੀ ਕਰਨ ਦੀ ਆ, ਬਾਕੀ ਪੰਜਾਬ ਪੁਲਿਸ ਗੁੰਡਾਗਰਦੀ ਕਰਦੀ ਆ ਇਸ ਟਾਈਮ। ਬਾਕੀ ਆ ਆਪਾਂ ਪੰਜਾਬ ਪੁਲਿਸ ਮੁਰਦਾਬਾਦ ਕਹਿੰਦੇ ਜੀ, ਚੌਵੀ ਘੰਟੇ ਕਹਿੰਦੇ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾ ਪੰਜਾਬ ਪੁਲਿਸ
ਕੀ ਕਹਿਣਾ ਕੀ ਕਹਿਣਾ ਚਾਹੋਗੇ?
ਮੁਰਦਾਬਾਦ।
ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਉੱਥੇ ਹੀ ਮੌਕੇ ਤੇ ਪਹੁੰਚੇ ਏਸੀਪੀ ਜਸਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਕਿ ਪ੍ਰੇਮਨਗਰ ਇਲਾਕੇ ਦੇ ਵਿੱਚ ਇੱਕ ਵਿਅਕਤੀ ਕ੍ਰਿਸ਼ਨ ਕੁਮਾਰ ਦਾ ਕਤਲ ਹੋ ਗਿਆ ਹੈ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਹੈ ਕਿ ਮ੍ਰਿਤਕ ਦੀ ਉਮਰ ਅਠੱਤੀ ਸਾਲ ਦੇ ਕਰੀਬ ਹੈ ਤੇ ਉਹ ਪਾਨ ਸ਼ਾਪ ਤੇ ਕੋਲਡ ਡਰਿੰਕ ਦੀ ਦੁਕਾਨ ਦਾ ਕੰਮ ਕਰਦਾ ਸੀ ਤੇ ਇਸ ਦੇ ਗੁਆਂਢ ਦੇ ਹੀ ਕੁਝ ਵਿਅਕਤੀਆਂ ਨੇ ਉਸ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ। ਫਿਲਹਾਲ ਉਹਨਾਂ ਨੇ ਮਾਮਲਾ ਦਰਜ ਕਰ ਲਿਆ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਸ ਬਾਰੇ?
ਇਹ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਵੀ ਪ੍ਰੇਮ ਨਗਰ ਇਲਾਕੇ ਦੇ ਵਿੱਚ ਝਗੜਾ ਹੋਇਆ, ਝਗੜੇ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਹੋ ਗਿਆ। ਤੇ ਅਸੀਂ ਮੌਕੇ ਤੇ ਪਹੁੰਚੇ ਹਾਂ, ਆ ਕੇ ਦੇਖਿਆ ਕਿਸ਼ਨ ਨਾਂ ਦਾ ਵਿਅਕਤੀ ਸੀਗਾ ਜੀ, ਜਿਹਦਾ ਪਾਨ ਸ਼ਾਪ ਤੇ ਨਾਲ ਕੋਲਡ ਡਰਿੰਕਸ ਦਾ ਕੰਮ ਹੈ, ਦੁਕਾਨ ਹੈ ਉਹਦੀ। ਤੇ ਉਹਦੇ ਸਾਹਮਣੇ ਘਰ ਇੱਕ ਰਹਿੰਦੇ ਮਿੱਠੂ ਨਾਂ ਦਾ ਵਿਅਕਤੀ ਤੇ ਉਹਦੇ ਲੜਕੇ ਨੇ। ਉਹ ਮਿੱਠੂ ਦੇ ਲੜਕਿਆਂ ਦਾ ਜਾਂ ਮਿੱਠੂ ਦਾ ਇੱਕ ਹੋਰ ਪਾਰਟੀ ਦੀਪੂ ਨਾਂ ਦਾ ਵਿਅਕਤੀ ਹੈ, ਉਹਨਾਂ ਨਾਲ ਆਪਸੀ ਝਗੜਾ ਸੀਗਾ ਕੋਈ। ਝਗੜੇ ਦੀ ਉਹਨਾਂ ਦੋਨਾਂ ਪਾਰਟੀਆਂ ਦਾ ਝਗੜਾ ਹੋਇਆ ਤੇ ਇਹ ਕਿਸੇ ਨੂੰ ਉਹਨਾਂ ਨੂੰ ਛਡਾਉਣ ਦੇ ਚੱਕਰ ਦੇ ਵਿੱਚ ਜਦੋਂ ਵਿੱਚ ਆਇਆ ਸੀਗਾ ਤੇ ਇਸੇ ਰੰਜਿਸ਼ ਦੇ ਵਿੱਚ ਹੀ ਇਹ ਮਿੱਠੂ ਦੇ ਲੜਕੇ ਨੇ ਜਾਂ ਉਹਨਾਂ ਨਾਲ ਦੇ ਸਾਥੀ ਸੀ, ਉਹਨਾਂ ਨੂੰ murder ਕਰਤਾ ਇਹਦਾ।
ਸਰ, ਜਿਸ ਵਿਅਕਤੀ ਦਾ ਕਤਲ ਹੋਇਆ, ਕਿੰਨੀ ਕੁ ਉਮਰ ਸੀ ਉਹਦੀ?
ਅਬਾਊਟ ਇਹਦੀ ਅਠੱਤੀ ਈਅਰ ਉਮਰ ਹੈ ਜੀ ਤੇ ਬਾਕੀ ਕਾਰਵਾਈ ਅਸੀਂ ਕਰ ਰਹੇ ਹਾਂ।
ਠੀਕ ਹੈ ਸਰ, thank you.